ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਵਰਿੰਦਰ ਗੋਲਡੀ। ਔਰ ਅੱਜ ਤੁਸੀਂ ਇਹ ਦੁਕਾਨ ਦੇਖ ਕੇ ਸੋਚ ਰਹੇ ਹੋਵੋਗੇ ਕਿ ਮੈਂ ਕਿਸੇ ਸੇਲ ਦੀ ਮਸ਼ਹੂਰੀ ਕਰਨ ਆਇਆ। ਮੈਂ ਸੇਲ ਦੀ ਮਸ਼ਹੂਰੀ ਕਰਨ ਨਹੀਂ ਆਇਆ। ਮੈਂ ਅੱਜ ਇੱਕ ਐਸੇ ਇਨਸਾਨ ਨੂੰ ਤੁਹਾਨੂੰ ਮਿਲਾਉਣ ਜਾ ਰਿਹਾ ਜੋ ਬਹੁਤ ਹੀ ਵਧੀਆ ਸਿੰਗਰ ਹੈ ਤੇ ਇਸ ਦੁਕਾਨ ਨੂੰ ਚਲਾ ਰਿਹਾ ਹੈ। ਆਓ ਤੁਹਾਨੂੰ ਵੀ ਗਾਣੇ ਸੁਣਾਉਣੇ ਆ। ਉਸ ਇਨਸਾਨ ਨੂੰ ਤੁਸੀਂ ਵੀ ਜਾਣਦੇ ਹੋਵੋਗੇ, ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਅਖਾੜੇ ਵੀ ਉਹਨਾਂ ਦੇ ਬਹੁਤ ਆਏ ਹੈ ਔਰ ਬਹੁਤ ਸਾਰੀਆਂ ਵਧੀਆ ਕੰਪਨੀਆਂ ਦੇ ਵਿੱਚ ਉਹਨਾਂ ਦੇ ਗਾਣੇ ਵੀ ਆ ਚੁੱਕੇ, ਰਿਕਾਰਡ ਹੋਏ ਵੇ ਔਰ ਤੁਸੀਂ ਸੁਣੇ ਆ ਟੀਵੀ ਰਾਹੀਂ, ਕੈਸਟਾਂ ਰਾਹੀਂ। ਆਜੋ, ਤੁਹਾਨੂੰ ਵੀ ਮਿਲਾਉਣਾ ਹੈ ਉਸ ਇਨਸਾਨ ਨੂੰ। ਆਜੋ ਜੀ। ਹਾਂਜੀ ਮਹਾਰਾਜ, ਕੀ ਹਾਲ ਹੈ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਦੋਸਤੋ, ਮੈਂ ਇਸ ਇਨਸਾਨ ਦੀ ਗੱਲ ਕਰ ਰਿਹਾ ਸੀ। ਇਹਨਾਂ ਦਾ ਨਾਮ ਹੈ ਲਛਮਣ ਪਰਦੇਸੀ, ਜਿਨ੍ਹਾਂ ਨੇ ਤੁਸੀਂ, ਮੈਂ ਵੈਸੇ ਤੁਹਾਨੂੰ ਇੱਕ ਮੇਨ ਫਿਲਮ ਦੱਸਦਾ ਹਾਂ, ਧਰਮ ਜੱਟ ਦਾ ਫਿਲਮ ਮੇਰੇ ਖਿਆਲ ਤਕਰੀਬਨ ਦੋਸਤਾਂ ਨੇ ਵੇਖੀ ਹੋਣੀ ਹੈ ਔਰ ਦਿਲਸ਼ਾਦ ਅਖਤਰ ਦਾ ਉਸ ਫਿਲਮ ਵਿੱਚ ਅਖਾੜਾ ਸੀ ਤੇ ਨਾਲ ਲਛਮਣ ਪਰਦੇਸੀ ਜੀ ਵੀ ਸੀਗੇ। ਬਹੁਤ ਹੀ ਵਧੀਆ ਫਿਲਮ ਸੀ ਔਰ ਬਹੁਤ ਹੀ ਵਧੀਆ ਦਿਲਸ਼ਾਦ ਅਖਤਰ ਔਰ ਲਛਮਣ ਪਰਦੇਸੀ ਜੀ ਨੇ ਉਸ ਅਖਾੜੇ ਦੇ ਵਿੱਚ ਗਾਇਆ ਸੀ। ਰਿਕਾਰਡਿੰਗ ਬਹੁਤ ਅੱਛੀ ਹੋਈ ਸੀ ਔਰ ਬਹੁਤ ਵਧੀਆ ਉਹ ਅਖਾੜਾ ਫਿਲਮਾਇਆ ਵੀ ਸੀ। ਹਾਂਜੀ ਪਰਦੇਸੀ ਸਾਹਿਬ, ਕਿਸ ਤਰ੍ਹਾਂ ਜ਼ਿੰਦਗੀ ਚੱਲ ਰਹੀ ਹੈ, ਕਿਸ ਤਰ੍ਹਾਂ ਇਹ ਕੰਮ ਦੇ ਵਿੱਚ, ਕਿਉਂਕਿ ਕਲਾਕਾਰੀ ਜਿਹੜੀ ਲਾਈਨ ਆ ਬੜੀ, ਪਿਆਰ ਹੁੰਦਾ ਬੰਦੇ ਨੂੰ, ਛੱਡਣੀ ਬੜੀ ਔਖੀ ਹੋ ਜਾਂਦੀ ਹੈ, ਔਰ ਤੁਸੀਂ ਕਿਵੇਂ ਇਹ ਲਾਈਨ ਬਦਲਤੀ ਆਪਣੀ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਛੋਟੇ ਵੀਰ ਵਰਿੰਦਰ ਗੋਲਡੀ ਜੀ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਅੱਜ ਸਮਾਂ ਕੱਢ ਕੇ ਆਪਣੇ ਵੱਡੇ ਵੀਰ ਦੇ ਇੱਥੇ ਹਾਜ਼ਰੀ ਲਵਾਈ ਹੈ ਦੁਕਾਨ ਸ਼ਾਪ ਦੇ ਉੱਤੇ। ਤੇ ਸਮਾਂ ਬਸ ਇਹੀ ਹੈ, ਜ਼ਿੰਦਗੀ ਦੇ ਵਿੱਚ ਬਸ ਬਥੇਰੇ ਉਤਰਾਅ ਚੜ੍ਹਾਅ ਦੇਖੇ ਤੇ ਅੱਜ ਵੀ ਮਾਲਕ ਨੇ ਵਧੀਆ ਆਪਣਾ ਬਿਜ਼ਨਸ ਚਲਾਇਆ ਹੋਇਆ ਸੀਗਾ। ਕਦੇ ਕਿਸੇ ਟਾਈਮ ਤੇ ਸਮਾਂ ਸੀਗਾ ਆਪਣੇ ਤੇ, ਚਲੋ ਪਰਮਾਤਮਾ ਨੇ ਵਧੀਆ ਆਪਣਾ ਸਮਾਂ ਲੰਘਾਇਆ ਕਲਾਕਾਰੀ ਵਾਲਾ ਵੀ। ਹੁਣ ਵੀ ਆਪਣਾ ਜਿਹੜਾ ਸਮਾਂ ਹੈ, ਉਹ ਵੀ ਪਰਮਾਤਮਾ ਦੋ ਵਕਤ ਦੀ
ਬਾਕੀ ਦੋਸਤੋ, ਸਮੇਂ ਸਮੇਂ ਦੀ ਗੱਲ ਹੁੰਦੀ ਹੈ। ਅੱਜ ਵੀ ਬਹੁਤ ਵਧੀਆ ਸ਼ੋਰੂਮ ਹੈ, ਬੜਾ ਵਧੀਆ ਕੱਪੜੇ ਦਾ ਕੰਮ ਚੱਲ ਰਿਹਾ ਹੈ ਔਰ ਨਾਲ ਨਾਲ ਕਦੇ ਕਦੇ ਸ਼ੌਂਕ ਵੀ ਪੂਰੇ ਕਰਨੇ। ਜਗਰਾਤਾ ਲਾਈਨ ਦੇ ਵਿੱਚ ਹੁਣ ਵੀ ਪਰਦੇਸੀ ਸਾਹਿਬ ਦੇ ਦਰਸ਼ਨ ਹੁੰਦੇ ਰਹਿੰਦੇ, ਮਿਲਦੇ ਰਹਿੰਦੇ ਸੀ। ਔਰ ਮੈਂ ਕਿਉਂਕਿ ਆਵਾਜ਼ ਵੀ ਤੁਹਾਡੀ ਸੁਣਨੀ ਚਾਹੁੰਦੇ ਆ ਜਾਂ ਆਪਾਂ ਥੋੜ੍ਹਾ ਸਾਈਡ ਤੇ ਚਲੇ ਜਾਂਦੇ ਆ, ਕਿਉਂਕਿ ਇੱਧਰ ਗਾਹਕਾਂ ਦਾ ਵੀ ਥੋੜ੍ਹਾ, ਗਾਹਕ ਵੀ ਚੱਲ ਰਹੇ।
ਲੋ ਜੀ, ਐਂ ਕੋਈ ਚੱਕਰ ਨਹੀਂ ਵਾਲੀ ਗੱਲ, ਤੁਸੀਂ ਆ ਗਏ ਥੋੜ੍ਹੇ ਸਿਰ ਮੱਥੇ ਹੋ ਤੁਸੀਂ ਤੇ ਐਂ ਕੋਈ ਗੱਲ ਨਹੀਂ, ਆ ਵੀ ਦੁਕਾਨਦਾਰੀ ਆਪਣੀ, ਚਲੋ ਗਾਹਕ ਆਪਣਾ ਕੰਮ ਕਰੀ ਜਾਂਦੇ ਹੈਗੇ ਆ।
ਬਿਲਕੁਲ, ਬਿਲਕੁਲ। ਨਾਲੇ ਤੁਸੀਂ ਕਿਹੜਾ ਪਹਿਲੀ ਵਾਰੀ ਗਾਉਣਾ ਹੈ?
ਹਾਂਜੀ, ਹਾਂਜੀ।
ਐਡੀਆਂ ਵੱਡੀਆਂ ਵੱਡੀਆਂ ਸਟੇਜਾਂ ਤੇ ਗਾਇਆ ਹੈ।
ਬਸ, ਬਸ।
ਇਹ ਤੇ ਚਾਰ ਆਪਣੇ ਗਾਹਕ, ਕੋਈ ਗੱਲ ਨਹੀਂ, ਇਹ ਵੀ ਸੁਣ ਲੈਣਗੇ। ਤਾਂ ਸੁਣਾਓ ਕੋਈ ਵਧੀਆ ਜਿਹਾ ਗੀਤ ਕੋਈ। ਹਾਂਜੀ, ਹਾਂਜੀ।
ਤੇਰਾ ਛੋਟਾ ਸੁਣਾ ਦਿੰਨੇ ਆਂ।
ਹਾਂਜੀ, ਹਾਂਜੀ।
ਤੇ ਕਬੂਲ ਕਰਿਆ ਜੀ ਪ੍ਰਮਾਤਮਾ ਕਿਰਪਾ ਨਾਲ। ਕੋਈ ਅਮੀਰਾਂ ਵਾਲੀ ਗੱਲ ਨਹੀਂ, ਕੋਈ ਅਮੀਰਾਂ ਵਾਲੀ ਗੱਲ ਨਹੀਂ, ਆ ਗਰੀਬਾਂ ਵਿੱਚ ਹੀ ਕਿੱਥੇ ਤੇਰਾ ਪਿਆਰ ਸਾਡੇ ਹੀਰੀਏ, ਨਸੀਬਾਂ ਵਿੱਚ ਕਿੱਥੇ ਤੇਰਾ ਪਿਆਰ ਸਾਡੇ ਸੋਹਣੀਏ, ਨਸੀਬਾਂ ਵਿੱਚ ਕਿੱਥੇ।
ਕਿਆ ਬਾਤ ਹੈ।
ਤੈਨੂੰ ਪਾਇਆ ਵੀ ਨਹੀਂ ਸੀ ਤੇ ਗੁਆਚ ਵੀ ਤੂੰ ਗਈ ਐਂ।
ਦੋਸ਼ ਜੱਗੀ ਦਾ ਨਾ ਕੋਈ, ਬੇਵਫਾ ਤੂੰ ਵੀ ਨਹੀਂ ਐ। ਗੱਲ ਨਿੱਕੀ ਜਿਹੀ ਦੇ ਲੋਕਾਂ ਨੇ, ਗੱਲ ਛੋਟੀ ਜਿਹੀ ਦੇ ਲੋਕਾਂ ਨੇ ਆ ਬਣਾ ਲਏ ਕੀ ਕੀ ਕਿੱਸੇ। ਤੇਰਾ ਪਿਆਰ ਸਾਡੇ ਸੋਹਣੀਏ ਨਸੀਬਾਂ ਵਿੱਚ ਕਿੱਥੇ, ਤੇਰਾ ਪਿਆਰ ਸਾਡੇ ਹੀਰੀਏ ਨਸੀਬਾਂ ਵਿੱਚ।
ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਬਹੁਤ ਵਧੀਆ, ਕਿਆ ਬਾਤ ਹੈ। ਨਜ਼ਾਰਾ ਆ ਗਿਆ ਪਰਦੇਸੀ ਸਾਹਿਬ ਤੁਹਾਡੀ ਆਵਾਜ਼ ਸੁਣ ਕੇ। ਔਰ ਦੋਸਤਾਂ ਨੂੰ ਕਿੱਦਾਂ ਲੱਗੀ ਆਵਾਜ਼, ਕਮੈਂਟਾਂ ਵਿੱਚ ਵੀ ਦੱਸਿਓ। ਔਰ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕਲਾਕਾਰੀ ਛੱਡਿਆਂ ਨੂੰ ਜੀ?
ਆਹੀ 8-10 ਸਾਲ ਹੀ ਹੋਏ ਜੀ ਬਸ। ਅੱਛਾ। ਹਾਂ ਜੀ, 8-10 ਸਾਲ ਹੀ ਹੋਏ ਆ।
ਪਰ ਉਹ ਜਿਹੜੀ ਅੰਦਰਲੀ ਗੱਲਬਾਤ ਆ, ਉਹ ਨਹੀਂ ਨਾ ਜਾਂਦੀ, ਉਹ ਤਾਂ ਅੰਗਾਂ 'ਚ ਰਚੀ ਵੀ ਹੈ।
ਹਾਂਜੀ, ਹਾਂਜੀ।
ਕਿਉਂਕਿ ਬਹੁਤ ਹੀ ਵਧੀਆ ਔਰਗਨ ਵੀ ਵਜਾਉਂਦੇ ਆ, ਹਾਰਮੋਨੀਅਮ ਦੇ ਨਾਲ ਆਪ ਵਜਾ ਕੇ ਗਾਉਂਦੇ ਰਹੇ ਆ। ਬਹੁਤ ਸਮਾਂ ਇਹਨਾਂ ਨੇ ਕਲਾਕਾਰੀ ਦੇ ਵਿੱਚ ਬਤੀਤ ਕੀਤਾ ਹੈ। ਔਰ ਕੋਈ ਇੱਕ ਅੱਧਾ ਗੀਤ ਹੋਰ?
ਅੱਜ ਵੀ 60 ਸਾਲ ਦੀ ਉਮਰ ਹੋ ਗਈ ਚੱਲੀ ਹੈ ਸਾਡੀ ਆਪਣੀ।
ਵਾਹ ਜੀ ਵਾਹ।
ਹੁਣ ਫੇਰ ਵੀ ਪ੍ਰਮਾਤਮਾ ਨੇ ਚਲੋ ਜੋ
ਹਾਂ, ਫੇਰ ਵੀ ਚਲੋ ਜੋ ਗਾਉਣਾ ਹੈ ਉਹ ਤਾਂ ਅੰਦਰ ਹੀ ਰਹਿੰਦਾ ਜੀ, ਗੁਣ ਨਹੀਂ ਕਿਤੇ ਬਾਹਰ ਜਾਂਦਾ। ਕੋਈ ਇੱਕ ਅੱਧਾ ਗੀਤ ਹੋਰ ਕੋਈ ਐਸਾ, ਤੁਸੀਂ ਮਾਣਕ ਸਾਹਿਬ ਨੂੰ ਵੀ ਬਹੁਤ, ਮੈਨੂੰ ਪਤਾ ਕਿਉਂਕਿ ਗੁਰੂ ਮੰਨਦੇ ਰਹੇ ਆ ਵੈਸੇ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਉਹ ਐਸੀ ਸ਼ਖਸੀਅਤ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲੇ।
ਹਾਂਜੀ, ਹਾਂਜੀ।
ਔਰ ਐਸੇ ਗੀਤ ਉਹਨਾਂ ਦੇ ਮਸ਼ਹੂਰ ਹੋਏ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹਿਣਾ ਹੈ।
ਹਾਂਜੀ, ਹਾਂਜੀ।
ਔਰ ਕੋਈ ਉਹਨਾਂ ਦਾ ਗੀਤ ਜਾਂ ਕੋਈ ਹੋਰ ਗੀਤ, ਇੱਕ ਅੱਧਾ ਗੀਤ ਹੋਰ ਦਰਸ਼ਕਾਂ ਨੂੰ ਸੁਣਾ ਦਿਓ, ਕਿਉਂਕਿ ਸਮੇਂ ਦੇ ਮੁਤਾਬਕ ਟਾਈਮ ਆਪਾਂ ਥੋੜ੍ਹਾ ਘੱਟ ਹੀ ਲੈਣਾ ਹੈ, ਕਿਉਂਕਿ ਦੋਸਤ ਵੇਖ ਰਹੇ ਨੇ ਔਰ ਉਡੀਕ ਇਹੀ ਹੁੰਦੀ ਹੈ ਕੋਈ ਅਗਲਾ ਗੀਤ ਸੁਣੀਏ।
ਹਾਂਜੀ, ਹਾਂਜੀ। ਹਾਂਜੀ। ਇੱਕ ਛੋਟਾ ਜਿਹਾ ਪਾਕਿਸਤਾਨੀ ਸੌਂਗ ਮੈਂ ਸੁਣਾਉਣ ਲੱਗਿਆ ਥੋੜ੍ਹਾ ਜਿਹਾ।
ਹਾਂਜੀ, ਹਾਂਜੀ।
ਵੈਰੀਆ ਵੇ ਕਿਹੜੀ ਗੱਲੋਂ ਅੱਖੀਆਂ ਤੂੰ ਫੇਰੀਆਂ।
ਹਾਂਜੀ, ਹਾਂਜੀ, ਕਿਆ ਬਾਤ ਹੈ।
ਹਾਏ ਵੈਰੀਆ ਵੇ ਕਿਹੜੀ ਗੱਲੋਂ ਤੂੰ ਨਜ਼ਰਾਂ ਨੇ ਫੇਰੀਆਂ, ਆਪਣਾ ਬਣਾ ਕੇ ਆਪੇ ਕਰੇ ਹੇਰਾ ਫੇਰੀਆਂ, ਵੈਰੀਆ ਵੇ ਕਿਹੜੀ ਗੱਲੋਂ।
ਵਾਹ। ਵਾਹ, ਕਿਆ ਬਾਤ ਹੈ।
ਮੈਂ ਐਵੇਂ ਕਰ ਬੈਠੀ ਤੇਰੇ ਪਿਆਰ ਦਾ ਵਸਾਹ ਵੇ, ਮੈਂ ਐਵੇਂ ਕਰ ਬੈਠੀ ਤੇਰੇ ਪਿਆਰ ਦਾ ਵਸਾਹ ਵੇ, ਦੱਸ ਕੇ ਗਿਆ ਨਾ ਮੈਨੂੰ ਮੈਂ ਆਉਣਾ ਕਿਹੜੇ ਰਾਹ ਵੇ।
ਆਏ ਹਾਏ।
ਵੇ ਦੱਸ ਕੇ ਗਿਆ ਨਾ ਚੰਨਾ ਮੈਂ ਆਉਣਾ ਕਿਹੜੇ ਰਾਹ ਵੇ। ਆਪਣਾ ਬਣਾ ਕੇ ਝੱਲਿਆ ਵੇ ਲੱਭਦਾ ਫਿਰੇਂਗਾ ਝੱਲਿਆ ਤੂੰ ਮਿੱਟੀ ਦੀਆਂ ਢੇਰੀਆਂ, ਵੈਰੀਆ ਵੇ ਕਿਹੜੀ ਗੱਲੋਂ ਤੈਂ ਨਜ਼ਰਾਂ ਨੇ ਫੇਰੀਆਂ, ਵੈਰੀਆ ਵੇ ਕਿਹੜੀ ਗੱਲੋਂ।
ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਵਧੀਆ ਆਵਾਜ਼, ਬਹੁਤ ਵਧੀਆ ਸੌਂਗ, ਪਾਕਿਸਤਾਨੀ ਸੌਂਗ ਸੁਣਾਇਆ ਤੁਸੀਂ।
ਹਾਂਜੀ, ਹਾਂਜੀ, ਹਾਂਜੀ।
ਤਾਂ ਦੋਸਤੋ, ਇਹ ਸੀਗੇ ਸਾਡੇ ਲਛਮਣ ਪਰਦੇਸੀ ਜੀ, ਮੈਂ ਤੁਹਾਡੇ ਨਾਲ ਮੁਲਾਕਾਤ ਕਰਾਈ। ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਊਗਾ ਇਹ ਜੋ ਸਾਡਾ ਪ੍ਰੋਗਰਾਮ ਅਸੀਂ ਬਣਾਇਆ, ਦਿਖਾਇਆ ਤੁਹਾਨੂੰ। ਔਰ ਇਹਨਾਂ ਦੀ ਦੁਕਾਨ ਜਿਹੜੀ ਹੈ ਮੋਗਾ ਰੋਡ ਤੇ ਹੀਰੋ ਏਜੰਸੀ ਦੇ ਬਿਲਕੁਲ ਨੇੜੇ ਆ, ਸੇਲ ਲੱਗੀ ਇਹਨਾਂ ਦੀ ਰੈਡੀਮੇਡ ਦੀ। ਔਰ ਮੈਂ ਤਾਂ ਕਹਿੰਦਾ ਤੁਸੀਂ ਵੀ ਇੱਥੇ ਆਇਓ, ਨਾਲੇ ਰੈਡੀਮੇਡ ਕੱਪੜੇ ਖਰੀਦਿਓ ਤੇ ਨਾਲੇ ਪਿਆਰੇ ਪਿਆਰੇ ਗਾਣੇ ਸੁਣਿਓ।
ਨਹੀਂ, ਨਹੀਂ।
ਵਾਹ ਜੀ ਵਾਹ, ਪਰਦੇਸੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
ਮਿਹਰਬਾਨੀ।
ਮੈਂ ਤੁਹਾਡਾ ਧੰਨਵਾਦ ਕਰਦਾ, ਬੜੀ ਮਿਹਰਬਾਨੀ। ਠੀਕ ਹੈ ਦੋਸਤੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।